ਗੌਧਨ ਸਮਿਟ ਪਹਿਲੀ ਵਾਰੀ ਸ਼ੁਰੂ ਹੋਇਆ ਹੈਗਾ ਤੇ ਇਹ ਬਹੁਤ ਹੀ ਵਧੀਆ ਇਵੈਂਟ ਸਟਾਰਟ ਹੋਇਆ ਹੈਗਾ, ਜੋ ਆਪਣੀ ਪਹਿਲਾਂ ਦੀ ਸੰਸਕ੍ਰਿਤੀ ਨੂੰ ਅ, ਦੁਬਾਰਾ ਅ, ਪੁਨਰਜੀਵਨ ਅ, ਪੁਨਰਜੀਵਿਤ ਕਰ ਰਿਹਾ ਹੈ ਤੇ।
ਹੈ, ਕੀ ਕਹੋਗੇ ਇਸ ਪ੍ਰੋਗਰਾਮ ਵਿੱਚ?
ਅੱਜ ਪਹਿਲੇ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਨਾਮਧਾਰੀ ਸੰਗਤ ਨੇ ਅ, ਇੱਥੇ ਰਾਸ਼ਟਰੀ ਗੋਧਨ ਮਹਾਸੰਘ ਦੇ ਤੱਤਵਾਧਾਨ ਚ ਮਨਾਇਆ ਵੇ ਔਰ ਇਹ ਜਿਹੜਾ ਛੇ ਦਿਨ ਦਾ ਸਮਿਟ ਹੈਗਾ ਵੇ, ਉਹਨਾਂ ਨੇ ਜਦੋਂ ਇਹ ਦੇਖਿਆ ਵੀ ਸਿੱਖੀ ਦੀ ਜਿਹੜੀ ਪੌਦ ਰੱਖੀ ਹੈ ਉਹ ਸਤਿਗੁਰੂ ਨਾਨਕ ਰੱਖੀ ਹੈਗੀ ਹੈ, ਉਹਨਾਂ ਨੇ ਬੇਨਤੀ ਕੀਤੀ ਵੀ ਅਸੀਂ ਚਾਹੁੰਦੇ ਹਾਂ ਵੀ ਐਡੇ ਵੱਡੇ ਸਮਾਗਮ ਦੀ ਸ਼ੁਰੂਆਤ ਨਾ ਅੱਜ ਐਡੇ ਵੱਡੇ ਸੁਭਾਗੇ ਸਮੇਂ ਹੋਣੀ ਹੈ। ਅੱਜ Gurpurab ਦਾ ਦਿਨ ਨੇ, ਸਤਿਗੁਰੂ ਨਾਨਕ ਦਾ ਪ੍ਰਕਾਸ਼ ਪੁਰਬ ਹੈ। ਨਾਮਧਾਰੀ ਸਿੰਘਾਂ ਨੇ ਇੱਥੇ ਆ ਕੇ ਜੋ ਸਾਡੀ ਪੁਰਾਤਨ ਮਰਿਆਦਾ ਵੇ, ਭਾਰਤੀ ਮਰਿਆਦਾ, ਉਹਦੇ 'ਚ ਗਊ ਰਕਸ਼ਾ ਵਾਸਤੇ, ਗਊ ਦੀ ਗਊ ਧਨ ਵਾਸਤੇ ਹਵਨ ਯੱਗ ਵੀ ਕੀਤੇ ਨੇ ਔਰ ਸਵੇਰ ਦੇ ਇੱਥੇ ਕੀਰਤਨ ਦਰਬਾਰ, ਗੁਰਬਾਣੀ ਦੇ ਕੀਰਤਨ ਦਾ ਪ੍ਰਸਾਰ ਚੱਲ ਰਿਹਾ ਵੇ। ਅੱਜ ਇਸ ਸਮਾਗਮ ਦੇ ਵਿੱਚ ਅ, ਨਾਮਧਾਰੀ ਮੁਖੀ ਸਤਿਗੁਰੂ ਦਲੀਪ ਸਿੰਘ ਜੀ ਦੇ ਵੱਲੋਂ ਉਹਨਾਂ ਦੀ ਨੁਮਾਇੰਦਗੀ ਉਹਨਾਂ ਦੀ ਬੇਟੀ ਭੈਣ ਜੀਵਨ ਕੌਰ ਜੀ ਨੇ ਕੀਤੀ। ਉਹਨਾਂ ਨੇ ਆਪਣੇ ਵਕਤਵ 'ਚ ਦੱਸਿਆ ਵੀ ਕਿੱਦਾਂ ਸਾਨੂੰ ਭਾਰਤੀਆਂ ਨੂੰ ਸਿੱਖੀ ਨੂੰ, ਮਰਿਆਦਾ ਨੂੰ ਧਿਆਨ 'ਚ ਰੱਖਦੇ ਹੋਏ ਗਊ ਦੀ ਪੂਜਾ ਕਰਨੀ ਹੈ, ਗਊ ਨੂੰ ਅਸੀਂ ਬਚਾਉਣਾ ਵੇ। ਉਸ ਕਾਰਜਕ੍ਰਮ ਦੇ ਵਿੱਚ ਅੱਜ ਮਾਨਯੋਗ ਮੁੱਖ ਮੰਤਰੀ ਹਰਿਆਣਾ Nayab Singh Saini ਸਾਹਿਬ ਵੀ ਉਪਸਥਿਤ ਸਨ ਔਰ ਸਿਰਸਾ ਤੋਂ ਸਾਂਸਦ ਭੈਣ ਸੁਨੀਤਾ ਦੁੱਗਲ ਜੀ ਵੀ ਇੱਥੇ ਹੈਗੇ ਸਨ ਔਰ ਵਿਸ਼ਵ ਹਿੰਦੂ ਪਰਿਸ਼ਦ ਦੇ ਅੰਤਰਰਾਸ਼ਟਰੀ ਪ੍ਰਧਾਨ ਅਲੋਕ ਕੁਮਾਰ ਜੀ ਵੀ ਇੱਥੇ ਉਪਸਥਿਤ ਸਨ। ਉਹਨਾਂ ਸਾਰੇ ਦੇ ਮੌਜੂਦਗੀ ਵਿੱਚ ਅੱਜ ਨਾਮਧਾਰੀ ਸੰਗਤ ਨੇ ਇਕੱਤਰਿਤ ਹੋ ਕੇ ਭਾਰਤ ਦੀ ਰਾਜਧਾਨੀ ਨੈਸ਼ਨਲ ਸਟੇਡੀਅਮ ਦੇ ਵਿੱਚ ਅੱਜ ਇਹ ਰਾਸ਼ਟਰੀ ਗੌਧਨ ਸੰਮੇਲਨ ਦੇ ਅਨੁਸਾਰ ਸਤਿਗੁਰੂ ਨਾਨਕ Gurpurab ਮਨਾਇਆ ਵੇ ਔਰ ਇਹ ਪ੍ਰੋਗਰਾਮ ਛੇ ਦਿਨ ਦਾ ਕਾਰਜਕ੍ਰਮ ਚੱਲਣਾ ਜੀ ਇਹ।